ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਹੁਣ ਨਵੇਂ ਨਿਯਮ ਲਾਗੂ ਕੀਤੇ ਗਏ ਨੇ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਜਿੱਥੇ 10 ਵਜੇ ਸਾਰੇ ਬਾਜ਼ਾਰ ਬੰਦ ਹੋ ਜਾਂਦੇ ਸੀ, ਤਾਂ ਠੇਕੇ ਕੁਝ ਸਮੇਂ ਤੱਕ ਖੁੱਲੇ ਰਹਿੰਦੇ ਸੀਗੇ, ਪੱਬ, ਕਲੱਬ, ਬਾਰ ਇਹ ਖੁੱਲੇ ਰਹਿੰਦੇ ਸੀ, ਤਾਂ ਇਹਨਾਂ ਦੇ ਲਈ ਅਲੱਗ-ਅਲੱਗ ਸਮਾਂ ਨਿਰਧਾਰਿਤ ਕੀਤਾ ਗਿਆ ਸੀ। ਪਰ ਹੁਣ ਇਹਨਾਂ ਸਾਰਿਆਂ ਦੇ ਸਮੇਂ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਨਵੇਂ ਨਿਯਮ ਲਾਗੂ ਕੀਤੇ ਗਏ ਨੇ, ਵੱਡੇ ਫੈਸਲੇ ਲਏ ਗਏ ਨੇ। ਤਾਂ ਦੱਸ ਦਈਏ ਕਿ ਜੇਕਰ ਕਲੱਬ ਲਾਈਫ ਦੀ ਗੱਲ ਕੀਤੀ ਜਾਏ, ਨਾਈਟ ਲਾਈਫ ਦੀ ਗੱਲ ਕੀਤੀ ਜਾਏ, ਤਾਂ ਚੰਡੀਗੜ੍ਹ, ਮੋਹਾਲੀ ਦੇ ਵਿੱਚ ਜ਼ਿਆਦਾਤਰ ਜੋ ਟੀਨੇਜਰਸ ਨੇ, ਜ਼ਿਆਦਾਤਰ ਜੋ ਯੰਗਸਟਰਸ ਨੇ, ਨਾਈਟ ਲਾਈਫ ਨੂੰ ਜ਼ਿਆਦਾ ਪਸੰਦ ਕਰਦੇ ਨੇ। ਪਰ ਹੁਣ ਪ੍ਰਸ਼ਾਸਨ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ ਕਲੱਬਾਂ ਨੂੰ ਲੈ ਕੇ, ਖਾਸ ਤੌਰ ਤੇ ਨਵੇਂ ਨਿਯਮ ਲਿਆਂਦੇ ਗਏ ਨੇ, ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ। ਸੋ ਕਿਹੜੇ ਉਹ ਨਵੇਂ ਨਿਯਮ ਨੇ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਚੰਡੀਗੜ੍ਹ ਪ੍ਰਸ਼ਾਸਨ ਨੇ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਨੂੰ 24 ਘੰਟੇ ਖੁੱਲੇ ਰੱਖਣ ਦੇ ਇਜਾਜ਼ਤ ਦੇ ਦਿੱਤੀ ਹੈ। ਚੰਡੀਗੜ੍ਹ ਦੇ ਵਿੱਚ ਵਪਾਰੀ ਕਈ ਦਿਨਾਂ ਤੋਂ ਇਸ ਦੀ ਮੰਗ ਕਰ ਰਹੇ ਸੀ। 24 ਘੰਟੇ ਦੁਕਾਨ ਖੋਲ੍ਹਣ ਦੇ ਲਈ ਸਭ ਤੋਂ ਪਹਿਲਾਂ ਸ਼ਰਮ ਵਿਭਾਗ ਦੀ WEBSITE ਤੇ ਖੁਦ ਨੂੰ ਰਜਿਸਟਰ ਕਰਨਾ ਹੋਏਗਾ। ਪ੍ਰਸ਼ਾਸਨ ਨੇ 24 ਘੰਟੇ ਦੁਕਾਨ ਖੋਲ੍ਹਣ ਦੇ ਲਈ ਕਰਮਚਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਵੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਪ੍ਰਸ਼ਾਸਨ ਨੇ ਇਹ ਫੈਸਲਾ ਕਾਰੋਬਾਰ ਨੂੰ ਵਧਾਵਾ ਦੇਣ ਦੇ ਲਈ ਲੈ ਲਿਆ, ਪਰ ਇਹ ਆਦੇਸ਼ ਸ਼ਰਾਬ ਦੀਆਂ ਦੁਕਾਨਾਂ, ਪੱਬ, ਬਾਰ ਤੇ ਕਲੱਬਾਂ ਤੇ ਲਾਗੂ ਨਹੀਂ ਹੋਏਗਾ। ਇਹਨਾਂ ਦਾ ਸਮੇਂ ਉਹੀ ਰਹੇਗਾ ਜੋ ਪਹਿਲਾਂ ਤੋਂ ਤੈਅ ਕੀਤਾ ਗਿਆ। ਤਾਂ ਦੱਸ ਦਈਏ ਕਿ ਦੁਕਾਨਦਾਰ ਨੂੰ ਲੇਬਰ ਡਿਪਾਰਟਮੈਂਟ ਤੋਂ ਹੁਣ ਆਨਲਾਈਨ ਜੋ ਹੈ ਇਜਾਜ਼ਤ ਲੈਣੀ ਹੋਏਗੀ। ਕਿਸੇ ਵੀ ਕਰਮਚਾਰੀ ਤੋਂ ਇੱਕ ਦਿਨ ਦੇ ਵਿੱਚ 9 ਘੰਟੇ ਤੋਂ ਜ਼ਿਆਦਾ ਕੰਮ ਨਹੀਂ ਕਰਵਾਇਆ ਜਾਏਗਾ। ਹਰ 5 ਘੰਟੇ ਦੇ ਬਾਅਦ ਕਰਮਚਾਰੀਆਂ ਨੂੰ ਅੱਧੇ ਘੰਟੇ ਦਾ ਰੈਸਟ ਦਿੱਤਾ ਜਾਏਗਾ। ਬਿਨਾਂ ਸੈਲਰੀ ਕੱਟੇ ਹਫ਼ਤੇ ਦੇ ਵਿੱਚ ਇੱਕ ਛੁੱਟੀ ਕਰਮਚਾਰੀ ਨੂੰ ਦਿੱਤੀ ਜਾਏਗੀ। ਇਹ ਨਵੇਂ ਨਿਯਮ ਨੇ। ਤਾਂ ਹੋਰ ਇਸ ਦੇ ਵਿੱਚ ਕੀ ਨਿਯਮ ਨੇ ਕਿ ਜੇਕਰ ਦੁਕਾਨ 10 ਵਜੇ ਤੋਂ ਬਾਅਦ ਖੁੱਲ੍ਹਦੀ ਹੈ ਤਾਂ ਕਰਮਚਾਰੀਆਂ ਦੀ ਸੁਰੱਖਿਆ ਦਾ ਪੂਰਾ ਧਿਆਨ ਰੱਖਿਆ ਜਾਏਗਾ। ਜੇਕਰ ਕਿਸੇ ਦੁਕਾਨ ਤੇ ਕੋਈ ਮਹਿਲਾ ਕਰਮਚਾਰੀ ਕੰਮ ਕਰਦੀ ਹੈ ਤਾਂ ਉਸ ਨੂੰ ਲੈ ਕੇ ਲੋਕਰ, ਸੁਰੱਖਿਆ ਤੇ ਰੈਸਟ ਰੂਮ ਅਲੱਗ ਤੋਂ ਹੋਣਾ ਚਾਹੀਦਾ। ਮਹਿਲਾ ਕਰਮਚਾਰੀਆਂ ਨੂੰ ਘਰ ਤੱਕ ਰਾਤ ਦੇ ਵੇਲੇ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਉਸ ਥਾਂ ਦੀ ਹੋਏਗੀ ਜਾਂ ਉਹਨਾਂ ਮਾਲਕਾਂ ਦੀ ਹੋਏਗੀ ਜਿੱਥੇ ਉਹ ਕਰਮਚਾਰੀ ਕੰਮ ਕਰ ਰਹੇ ਨੇ। ਤਾਂ ਘੱਟ ਤੋਂ ਘੱਟ 15 ਦਿਨ ਦੇ ਬੈਕਅਪ ਦੇ ਨਾਲ CCTV ਕੈਮਰੇ ਲਗਾਉਣੇ ਹੋਣਗੇ। ਤਾਂ 9 ਘੰਟੇ ਤੋਂ ਜ਼ਿਆਦਾ ਕੋਈ ਵੀ ਕੰਮ ਨਹੀਂ ਕਰ ਸਕਦਾ, ਇਹ ਨਿਰਦੇਸ਼ ਦਿੱਤੇ ਗਏ ਨੇ। ਇੱਕ ਛੁੱਟੀ ਹੋਏਗੀ ਜਿਸ ਦੇ ਲਈ ਕੋਈ ਵੀ ਸੈਲਰੀ ਦੇ ਵਿੱਚ ਕਟੌਤੀ ਨਹੀਂ ਹੋਏਗੀ। ਹਰ ਕਰਮਚਾਰੀ ਨੂੰ 5 ਘੰਟੇ ਬਾਅਦ ਰੈਸਟ ਵੀ ਮਿਲੇਗੀ। ਤਾਂ ਇਹ ਸਾਰੇ ਜੋ ਨਿਯਮ ਨੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਬਣਾਏ ਗਏ ਨੇ। ਤਾਂ ਜੇਕਰ ਰਾਤ 8 ਵਜੇ ਤੋਂ ਬਾਅਦ ਕੋਈ ਮਹਿਲਾ ਕਰਮਚਾਰੀ ਕੰਮ ਤੇ ਹੈ ਤਾਂ ਉਸ ਤੋਂ ਲਿਖਿਤ ਤੌਰ ਤੇ ਸਹਿਮਤੀ ਲੈਣੀ ਹੋਏਗੀ ਕਿ ਉਹ ਮਹਿਲਾ ਕਰਮਚਾਰੀ ਆਪਣੀ ਮਰਜ਼ੀ ਦੇ ਨਾਲ ਕੰਮ ਕਰ ਰਹੀ ਹੈ। ਮਹਿਲਾ ਕਰਮਚਾਰੀ ਦੇ ਲਈ ਅਲੱਗ ਤੋਂ ਲੋਕਰ, ਸੁਰੱਖਿਆ ਤੇ ਰੈਸਟ ਰੂਮ ਦੀ ਵਿਵਸਥਾ ਕਰਨੀ ਹੋਏਗੀ। ਕੰਮ ਖਤਮ ਹੋਣ ਤੋਂ ਬਾਅਦ ਮਹਿਲਾ ਕਰਮਚਾਰੀ ਨੂੰ ਉਹਨਾਂ ਦੇ ਘਰ ਤੱਕ ਸੁਰੱਖਿਅਤ ਪਹੁੰਚਾਉਣ ਦੀ ਜ਼ਿੰਮੇਵਾਰੀ ਵੀ ਦੁਕਾਨ ਮਾਲਕ ਦੀ ਹੋਏਗੀ। ਦੁਕਾਨ ਦੇ ਅੰਦਰ CCTV ਕੈਮਰੇ ਲਗਾਉਣੇ ਹੋਣਗੇ ਤਾਂ ਘੱਟ ਤੋਂ ਘੱਟ 15 ਦਿਨਾਂ ਦੀ ਰਿਕਾਰਡਿੰਗ ਦਾ ਬੈਕਅਪ ਰੱਖਣਾ ਹੋਏਗਾ।
ਮਹਿਲਾ ਕਰਮਚਾਰੀ ਨੂੰ ਇੱਕ ਹਫ਼ਤੇ ਦੇ ਵਿੱਚ ਇੱਕ ਛੁੱਟੀ ਤੋਂ ਇਲਾਵਾ ਸਾਰੀਆਂ ਸਰਕਾਰੀ ਛੁੱਟੀਆਂ, ਸਾਰੇ ਜੋ ਤਿਉਹਾਰ ਨੇ ਉਹਨਾਂ ਤੇ ਛੁੱਟੀਆਂ ਦੇਣੀਆਂ ਹੀ ਪੈਣਗੀਆਂ। ਤਾਂ ਜੇਕਰ ਕੋਈ ਕਰਮਚਾਰੀ ਜ਼ਿਆਦਾ ਕੰਮ ਕਰਦਾ ਤਾਂ ਉਸ ਨੂੰ ਓਵਰ ਟਾਈਮ ਵੀ ਦੇਣਾ ਪਏਗਾ। ਯਾਨੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਹੁਣ ਇਹ ਨਵੇਂ ਨਿਯਮ ਲਿਆਂਦੇ ਗਏ ਨੇ, ਤਾਂ ਜੇਕਰ ਕੋਈ ਵੀ ਦੁਕਾਨ ਵਾਲਾ ਜਾਂ ਮਾਰਕੀਟ ਦੇ ਵਿੱਚ ਕੋਈ ਵੀ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਨਾਂ ਤੇ ਸਖਤ ਐਕਸ਼ਨ ਲਿਆ ਜਾ ਸਕਦਾ ਹੈ।